ਹਾਂਜੀ, ਨਵੀਂ ਕਹਾਣੀ ਜੀ, ਨੇਕੀ ਦਾ ਫਲ। ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਰਾਜ ਦੇ ਰਾਜ ਵਿੱਚ ਇੱਕ ਸ਼ੇਰ ਨੇ ਬਹੁਤ ਤਬਾਹੀ ਮਚਾ ਰੱਖੀ ਸੀ। ਤਬਾਹੀ ਮਤਲਬ ਅੱਤ ਮਚਾ ਰੱਖੀ ਸੀ। ਐਵੇਂ ਇੱਕ ਸੱਪ ਲੋਕਾਂ ਨੂੰ ਜ਼ਹਿਰੀਲੇ ਡੰਗ ਮਾਰ-ਮਾਰ ਦਿੰਦਾ ਸੀ, ਮਾਰ ਕੇ ਮਾਰ ਦਿੰਦਾ ਸੀ। ਅਜਿਹੇ ਡਰਾਉਣੇ ਵਾਤਾਵਰਨ ਵਿੱਚ ਇੱਕ ਚੋਰ ਆਪਣਾ ਦਾਅ ਲਾ ਜਾਂਦਾ ਸੀ। ਉਹ ਚੋਰੀਆਂ ਕਰ ਕਰਕੇ ਦੁਖੀ ਜਨਤਾ ਨੂੰ ਹੋਰ ਤੰਗ ਕਰਦਾ ਸੀ। ਬਹੁਤ ਸਾਰੇ ਲੋਕ ਇਕੱਠੇ ਹੋ ਗਏ, ਰਾਜੇ ਕੋਲ ਪਹੁੰਚੇ। ਉਹਨਾਂ ਨੇ ਸ਼ੇਰ, ਸੱਪ ਅਤੇ ਚੋਰ ਹੱਥੋਂ ਲੁੱਟੇ ਮਾਰ ਜਾਣ ਦਾ ਦੁੱਖ ਸੁਣਾਇਆ। ਰਾਜੇ ਨੇ ਸ਼ਹਿਰ ਤੋਂ ਥੋੜ੍ਹਾ ਬਾਹਰ ਜੰਗਲ ਵਿੱਚ ਇੱਕ ਜੇਲ੍ਹ ਬਣਵਾਈ ਅਤੇ ਕੁਝ ਸਮੇਂ ਵਿੱਚ ਸ਼ੇਰ, ਸੱਪ ਅਤੇ ਚੋਰ ਨੂੰ ਪਕੜ ਕੇ ਉੱਥੇ ਬੰਦ ਕਰਤਾ। ਭਾਵੇਂ ਖਾਣ ਪੀਣ ਨੂੰ ਮਿਲਦਾ ਹੀ ਸੀ, ਪਰੰਤੂ ਕੈਦ ਤਾਂ ਕੈਦ ਹੀ ਹੁੰਦੀ ਆ, ਹੈ ਨਾ? ਤਿੰਨੇ ਬਹੁਤ ਦੁਖੀ ਹੋ ਗਏ। ਇੱਥੋਂ ਨਿਕਲਣ ਦੀਆਂ ਸਕੀਮਾਂ ਸੋਚਣ ਲੱਗੇ ਜੇਲ੍ਹ 'ਚੋਂ। ਇੱਕ ਦਿਨ ਉਹਨਾਂ ਦੀ ਚੰਗੀ ਕਿਸਮਤ ਨੂੰ ਇੱਕ ਸ਼ਿਕਾਰੀ ਉੱਥੇ ਆ ਗਿਆ। ਠੀਕ ਹੈ, ਉਹ ਜੰਗਲ ਵਿੱਚ ਇਕੱਲਾ ਹੀ ਰਹਿੰਦਾ ਸੀ ਅਤੇ ਸ਼ਿਕਾਰ ਕਰਕੇ ਗੁਜ਼ਾਰਾ ਕਰਦਾ ਸੀ। ਸ਼ਿਕਾਰੀ ਸੁਭਾਅ ਦਾ ਬੜਾ ਰਹਿਮ ਦਿਲ ਅਤੇ ਪਰਉਪਕਾਰੀ ਸੀਗਾ। ਠੀਕ ਆ, ਦਿਲ ਵਿਚਾਰੇ ਦਾ ਉਹ ਹੋਣਾ, ਨਾਜ਼ੁਕ ਹੋਣਾ ਮੇਰੇ ਵਾਂਗੂ, ਹੈ ਨਾ? ਜਦੋਂ ਉਸ ਜੇਲ੍ਹ 'ਚ ਬੰਦ ਚੋਰ, ਸ਼ੇਰ ਅਤੇ ਸੱਪ ਵੇਖੇ ਤਾਂ ਉਹਨੇ ਨੇੜੇ ਚਲਾ ਗਿਆ। ਸ਼ਿਕਾਰੀ ਨੂੰ ਵੇਖ ਕੇ ਤਿੰਨੇ ਮਿੰਨਤਾਂ ਕਰਨ ਲੱਗ ਗਏ, "ਹਾਏ ਵੀਰੇ, ਸਾਨੂੰ ਛੁਡਾ ਲਾ, ਵੀਰੇ, ਸਾਨੂੰ ਛੁਡਾ ਲਾ।" ਇੱਦਾਂ ਹੀ ਕਰਦੇ ਹੋਣੇ ਮਿੰਨਤਾਂ, ਹੋਰ ਤਾਂ ਕਿਵੇਂ ਕਰਨੀਆਂ ਨੇ। "ਸਾਨੂੰ ਆਜ਼ਾਦ ਕਰਾ ਦੇ, ਅਸੀਂ ਤੇਰੇ ਕੰਮ ਆਵਾਂਗੇ।" ਸ਼ਿਕਾਰੀ ਦਾ ਦਿਲ ਪੰਜੀਸ ਗਿਆ, ਮਤਲਬ ਦਿਲ ਨਰਮ ਹੋ ਗਿਆ ਵਿਚਾਰੇ ਨੂੰ, ਤਰਸ ਆ ਗਿਆ। ਉਸਨੇ ਇੱਧਰ ਉੱਧਰ ਵੇਖ ਕੇ ਜੇਲ੍ਹ ਦਾ ਬੂਹਾ ਤੋੜਤਾ। ਉਹਨੇ ਤਿੰਨੇ ਖੁਸ਼ੀ-ਖੁਸ਼ੀ ਬਾਹਰ ਨਿਕਲ ਗਏ। ਇੱਕ ਦਿਨ ਸ਼ੇਰ ਦੇ ਮਨ ਵਿੱਚ ਖਿਆਲ ਆਇਆ ਕਿ ਸ਼ਿਕਾਰੀ ਲਈ ਕੋਈ ਕੰਮ ਕੀਤਾ ਜਾਏ, ਕਿ ਪਹਿਲਾਂ ਤਾਂ ਰਾਜੇ ਦੀ ਕੰਨਿਆ ਕੁਮਾਰੀ ਨੂੰ ਚੁੱਕ ਲਿਆਂਦਾ। ਬੱਲੇ, ਰਾਜੇ ਦੀ ਕੰਨਿਆ ਕੁਮਾਰੀ ਨੂੰ ਚੁੱਕ ਲਿਆਂਦਾ ਸ਼ੇਰ ਨੇ ਜੀ। ਸ਼ਿਕਾਰੀ ਨੂੰ ਆਪਣੀ ਪਤਨੀ ਬਣਾ ਲੈਣ ਲਈ ਕਿਹਾ ਵੀ ਸ਼ਿਕਾਰੀ, ਤੂੰ ਕੰਨਿਆ ਰਾਜੇ ਦੀ, ਹੈ ਨਾ, ਬੇਟੀ ਹੈ ਜਿਹੜੀ, ਤੂੰ ਉਹਨੂੰ ਪਤਨੀ ਬਣਾ ਲਾ। ਸ਼ਿਕਾਰੀ ਮੰਨ ਗਿਆ। ਰਾਜਕੁਮਾਰੀ ਵੀ ਜੰਗਲ ਵਿੱਚ ਸ਼ਿਕਾਰੀ ਦੀ ਪਤਨੀ ਬਣ ਕੇ ਰਹਿਣ ਲੱਗ ਪਈ। ਫਿਰ ਸ਼ੇਰ ਉਸ ਲਈ ਇੱਕ ਵੱਡੇ ਵਾੜੇ 'ਚੋਂ ਭੇਡਾਂ ਬੱਕਰੀਆਂ ਦਾ ਇੱਜੜ ਲੈ ਆਇਆ। ਇਹ ਸ਼ੇਰ ਨੂੰ ਸ਼ਿਕਾਰੀ ਦੇ ਅਹਿਸਾਨ ਦਾ ਮੁੱਲ ਤਾਰਨ ਦੀ ਕੋਸ਼ਿਸ਼ ਕੀਤੀ। ਉੱਧਰ ਚੋਰ ਵੀ ਇੱਕ ਦਿਨ ਸ਼ਿਕਾਰੀ ਦੀ ਜੰਗਲ ਵਿੱਚੋਂ ਝੋਪੜੀ 'ਚ ਆ ਗਿਆ। ਉਹਨੇ ਵੇਖਿਆ ਕਿ ਸ਼ਿਕਾਰੀ ਰਾਜਕੁਮਾਰੀ ਨੂੰ ਪਤਨੀ ਬਣਾਈ ਬੈਠਾ ਹੈ ਤੇ ਉਸ ਦੇ ਰਾਜ 'ਚੋਂ ਚੋਰੀ ਹੋਇਆ ਭੇਡਾਂ ਬੱਕਰੀਆਂ ਦਾ ਇੱਜੜ ਇਸ ਕੋਲ ਹੈ। ਉੱਪਰਲੇ ਮਨੋਂ ਸ਼ਿਕਾਰੀ ਦਾ ਧੰਨਵਾਦ ਕਰਦਾ ਤੇ ਵਧਾਈ ਦੇ ਕੇ ਵਾਪਸ ਜਾਣ ਲੱਗਾ। ਵਾਪਸ ਜਾਂਦਿਆਂ ਹੀ ਉਹਨੇ ਸਿੱਧਾ ਰਾਜੇ ਦੇ ਪੇਸ਼ ਹੋ ਗਿਆ। ਰਾਜੇ ਦੀ ਬੇਟੀ ਤੋਂ ਇੱਜੜ, ਜੰਗਲ ਤੇ ਸ਼ਿਕਾਰੀ ਕੋਲ ਹੋਣ ਦੀ ਸਾਰੀ ਗੱਲ ਦੱਸ ਦਿੱਤੀ। ਰਾਜੇ ਨੇ ਤੁਰੰਤ ਆਪਣੇ ਬੰਦੇ ਭੇਜੇ ਤੇ ਸ਼ਿਕਾਰੀ ਤੇ ਰਾਜਕੁਮਾਰੀ ਪਕੜ ਲਏ। ਰਾਜਕੁਮਾਰੀ ਮਹਿਲਾਂ ਵਿੱਚ ਭੇਜ ਦਿੱਤੀ। ਸ਼ਿਕਾਰੀ ਨੂੰ ਜੇਲ੍ਹ ਭੇਜ ਕੇ ਮੌਤ ਦੀ ਸਜ਼ਾ ਦੇਣ ਦਾ ਹੁਕਮ ਕਰਤਾ ਰਾਜੇ ਨੇ।
ਇਹ ਫੈਸਲਾ ਸੁਣ ਕੇ ਰਾਜਾ ਜੰਗਲ ਵਿੱਚ ਸ਼ਿਕਾਰ ਕਰਨ ਚਲਾ ਗਿਆ। ਸੱਪ ਨੇ ਇਹ ਸਭ ਕੁਝ ਵੇਖ ਲਿਆ। ਉਸਨੇ ਮੌਕਾ ਵੇਖ ਕੇ ਰਾਜੇ ਨੂੰ ਡੱਸ ਲਿਆ। ਰਾਜਾ ਪੀੜ ਨਾਲ ਕਰਾਹੁੰਦਾ ਕਰ ਮਤਲਬ ਰੋਂਦਾ ਵਾਪਸ ਘਰੇ ਪਹੁੰਚਿਆ। ਰਾਜੇ ਦੀ ਧੀ ਨੇ ਕਹਿ ਦਿੱਤਾ ਕਿ ਉਸਦਾ ਪਤੀ ਬਹੁਤ ਸਿਆਣਾ ਹੈ, ਜੇ ਉਸਨੂੰ ਲੈ ਆਓ ਤਾਂ ਉਹ ਠੀਕ ਕਰ ਦੇਵੇਗਾ। ਉੱਧਰ ਸੱਪ ਜੇਲ੍ਹ 'ਚ ਜਾ ਕੇ ਸ਼ਿਕਾਰੀ ਕੋਲ ਇੱਕ ਪੱਤੇ 'ਤੇ ਕੁਝ ਜ਼ਹਿਰ ਸੁੱਟ ਆਇਆ। ਸ਼ਿਕਾਰੀ ਨੇ ਉਹ ਸੰਭਾਲ ਲਈ। ਰਾਜੇ ਤੇ ਸਿਪਾਹੀ ਉਸਨੂੰ ਰਾਜੇ ਦਾ ਇਲਾਜ ਕਰਨ ਲਈ ਲੈਣ ਆ ਗਏ। ਸ਼ਿਕਾਰੀ ਨੇ ਉਹ ਜ਼ਹਿਰ ਦਾ ਕੁਝ ਹਿੱਸਾ ਰਾਜੇ ਨੂੰ ਪਿਆ ਦਿੱਤਾ। ਰਾਜੇ ਨੇ ਉਲਟੀਆਂ ਆਉਣ ਲੱਗ ਪਈਆਂ, ਜ਼ਹਿਰ ਬਾਹਰ ਨਿਕਲ ਗਿਆ ਤੇ ਰਾਜਾ ਠੀਕ ਹੋ ਗਿਆ। ਰਾਜੇ ਨੇ ਸ਼ਿਕਾਰੀ ਨੂੰ ਆਪਣਾ ਜਵਾਈ ਪ੍ਰਵਾਨ ਕਰ ਲਿਆ ਤੇ ਮਹਿਲਾਂ ਵਿੱਚ ਭੇਜ ਦਿੱਤਾ। ਦੂਜੇ ਪਾਸੇ ਉਸ ਚੁਗਲਖੋਰ ਨੂੰ ਪਕੜ ਕੇ ਮੌਤ ਦੀ ਸਜ਼ਾ ਦਾ ਹੁਕਮ ਦਿੱਤਾ। ਸ਼ਿਕਾਰੀ ਨੇ ਇੱਕ ਵਾਰ ਫਿਰ ਉਸ ਨੂੰ ਮਾਫ਼ੀ ਦੇ ਦਿੱਤੀ। ਨੇਕੀ ਹਮੇਸ਼ਾ ਜਿੱਤਦੀ ਹੈ। ਕਿਸੇ ਦੀ ਬੁਰਾਈ ਕਰਨ ਦਾ ਫਲ ਬੁਰਾ ਹੁੰਦਾ ਹੈ। ਬੁਰਿਆਂ ਨਾਲੋਂ ਵੀ ਭਲਾਈ ਪਰ ਉਪਕਾਰੀ ਲੋਕ ਕਰਕੇ ਜੱਸ ਖੱਟਦੇ ਹਨ। ਚੁਗਲੀ ਕਦੇ ਵੀ ਕਿਸੇ ਦੀ ਨਾ ਕਰੋ। ਆਪਣਾ ਭਲਾ ਕਰਨ ਵਾਲੇ ਦਾ ਬੁਰਾ ਤਾਂ ਕਦੇ ਵੀ ਨਾ ਸੋਚੋ, ਕਰਨ ਦੀ ਤਾਂ ਗੱਲ ਦੂਰ ਰਹੀ। ਸਹੀ ਗੱਲ ਆ, ਚੁਗਲੀ ਕਿਸੇ ਦੀ ਨਾ ਕਰੋ। ਚੁਗਲੀ ਮੂਹਰੇ ਆ ਹੀ ਜਾਂਦੀ ਆ ਅਤੇ ਫਿਰ ਘਰ ਦੇ ਵਿੱਚ ਲੜਾਈਆਂ ਹੁੰਦੀਆਂ ਹਨ। ਇਸ ਕਰਕੇ ਕਿਸੇ ਦੀ ਚੁਗਲੀ ਨਾ ਕਰੋ, ਨਿੰਦਿਆ ਨਾ ਕਰੋ। ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਹਨ? ਅਸੀਂ ਇੱਕ ਨਵੀਂ ਕਹਾਣੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਧੰਨਵਾਦ ਜੀ।